Goindwal Sahib ਦੇ ਨੇੜਿਓਂ ਲੰਘਦੇ ਬਿਆਸ ਦਰਿਆ ਦੇ ਕੰਢੇ ਵਸਦੇ ਕਪੂਰਥਲਾ ਜਿਲੇ ਦੇ ਪਿੰਡ ਅੰਮ੍ਰਿਤਪੁਰ ਦੇ ਘਰਾਂ ਨੇੜੇ ਦਰਿਆ ਲਾਗੇ ਇੱਕ ਜੋਰਦਾਰ ਧਮਾਕਾ 9-10 ਮਈ ਦੀ ਦਰਮਿਆਨੀ ਰਾਤ ਨੂੰ ਕਰੀਬ 1:30 ਵਜੇ ਹੋਇਆ, ਜਿਸ ਦੀ ਧਮਕ ਨਾਲ 15 ਕਿਲੋਮੀਟਰ ਤੱਕ ਦੇ ਘਰਾਂ ਦੇ ਸ਼ੀਸ਼ੇ ਕੰਬ ਉੱਠੇ ਅਤੇ ਅੰਮ੍ਰਿਤਪੁਰ ਦੇ ਘਰਾਂ ਦੇ ਕੱਚ ਦੇ ਸ਼ੀਸ਼ੇ ਟੁੱਟ ਗਏ, ਦਰਵਾਜ਼ੇ ਵਿੰਗੇ ਹੋ ਗਏ ਤੇ ਕੰਧਾਂ 'ਚ ਤਰੇੜਾਂ ਆ ਗਈਆਂ। ਅੰਮ੍ਰਿਤਪੁਰ ਪਿੰਡ ਦੇ ਉਹਨਾਂ ਲੋਕਾਂ ਦਾ ਕੀ ਕਹਿਣਾ ਹੈ ਜਿਨ੍ਹਾਂ ਦੇ ਘਰਾਂ 'ਚ ਨੁਕਸਾਨ ਹੋਇਆ? Fateh Times ਚੈਨਲ ਲਈ ਐਸਐਸ ਸੰਧਾ, ਸ਼ੀਤਲ ਬਾਵਾ ਦੀ ਰਿਪੋਰਟ। ਕੀ ਨਾਮ ਜੀ ਤੁਹਾਡਾ?
ਚਿਮਨ ਸਿੰਘ, ਚਿਮਨ ਸਿੰਘ, ਸਾਬਕਾ ਸਰਪੰਚ।
ਤੇ ਕਿਹੜਾ ਪਿੰਡ ਹੈ ਜੀ ਇਹ?
ਇਹ ਜੀ ਪਿੰਡ ਅੰਮ੍ਰਿਤਪੁਰ ਰਾਜੇਵਾਲ।
ਜਿਹੜਾ ਬੀਤੀ ਰਾਤ ਇੱਥੇ ਜਿਹੜਾ ਧਮਾਕਾ ਹੋਇਆ ਆ,
ਹਾਂ।
ਕਿੰਨਾ ਕਿੰਨਾ ਘਰਾਂ 'ਚ ਹੋਇਆ ਆ ਤੇ ਕੀ ਉਹ ਮੰਜ਼ਰ ਸੀਗਾ ਜਦੋਂ ਇਹ ਗੱਲਬਾਤ ਹੋਈ?
ਇਹ ਜੀ ਤਕਰੀਬਨ 1:30 ਕੁ ਦਾ ਟਾਈਮ ਹੈਗਾ ਸੀ, 1:31 ਸੀ। ਤੇ ਜਦੋਂ ਹੋਇਆ ਜੀ, ਇਹਦੋਂ ਬਸ ਸਾਨੂੰ ਤਾਂ, ਅਸੀਂ ਤਾਂ ਸੁੱਤੇ ਪਏ ਸੀ, ਲਾਈਟਾਂ ਵਜਾ ਕੇ ਆਪੋ ਆਪਣੀ ਆਪੋ ਆਪਣਾ ਬਚਾਅ ਕਰਕੇ। ਤੇ ਉਹ ਹੀ ਪਤਾ ਲੱਗਾ ਜਿਸ ਵੇਲੇ ਧਮਾਕਾ ਹੋਇਆ, ਜਬ ਬਹੁਤ ਜ਼ਿਆਦਾ ਧਮਾਕਾ ਹੋਇਆ ਤੇ ਧੂੰਆਂ ਧੂੰਆਂ, ਸਮੈਲ ਵੀ ਸਾਨੂੰ ਬਹੁਤ ਜ਼ਿਆਦਾ ਆਈ ਆ।
ਤੇ ਇਹਦੇ ਨਾਲ ਕੋਈ ਨੁਕਸਾਨ ਵੀ ਹੋਇਆ ਕਿਸੇ ਤਰ੍ਹਾਂ ਦਾ?
ਨੁਕਸਾਨ ਹੋਇਆ, ਨੁਕਸਾਨ ਇੱਦਾਂ ਹੋਇਆ ਜੀ, ਦਰਵਾਜ਼ੇ ਟੁੱਟ ਗਏ, ਸ਼ੀਸ਼ੇ ਜਿਹੜੇ ਸੀ ਅਲਮਾਰੀਆਂ ਦੇ ਉਹ ਟੁੱਟ ਗਈਆਂ, ਉਹ ਥੱਲੇ ਡਿੱਗੀਆਂ ਪਈਆਂ, ਫਿਰ ਜਿਹੜੇ ਸੀ ਦੂਜਾ ਖਿੜਕੀਆਂ ਹਿੱਲ ਗਈਆਂ ਸਾਰੀਆਂ, ਬੂਹੇ ਵਿੰਗੇ ਹੋ ਗਏ ਤੇ ਬਾਕੀ ਜਾਨੀ ਨੁਕਸਾਨ ਨਹੀਂ ਕੋਈ ਹੋਇਆ।
ਜਿਸ ਟਾਈਮ ਤੇ ਇਹ ਸਾਰਾ ਕੁਝ ਹੋਇਆ ਆ, ਉਸ ਟਾਈਮ ਤੇ ਤੁਹਾਡਾ ਕੋਈ ਪਰਿਵਾਰਕ ਜੀ ਕੋਈ ਜਾਗਦਾ ਸੀ ਕਿ ਨਹੀਂ?
ਜਾਗਦੇ ਸੀ, ਮੈਂ ਆਪ ਖੁਦ ਜਾਗਦਾ ਸੀ। ਮੈਂ ਉਦੋਂ ਪਹਿਲਾਂ 5 ਕੁ ਮਿੰਟ ਸੁੱਤਾ ਪਿਆ ਸੀ ਅੰਦਰ ਤੇ ਬਾਥਰੂਮ ਕਰਨ ਵਾਸਤੇ ਉੱਠਿਆ ਤੇ ਫਿਰ ਮੈਂ ਬਾਹਰ ਜਾ ਕੇ ਅੰਦਰ ਜਾ ਕੇ ਪੈ ਗਿਆ, ਲੰਮਾ ਪੈ ਗਿਆ। ਤੇ 5 ਕੁ ਮਿੰਟਾਂ ਬਾਅਦ ਧਮਾਕਾ ਹੋਇਆ, ਇੱਕਦਮ ਲਾਈਟ ਜਾਗੀ, ਬਸ ਮੈਂ ਕਿਹਾ ਵੀ ਬੰਬ ਚੱਲ ਪਿਆ। ਤੇ ਮੈਂ ਉੱਠਿਆ, ਫਿਰ ਸਾਰੇ ਜੀਆਂ ਨੂੰ ਫਿਰ ਉਹ ਭਜਾਇਆ, ਕੋਈ ਅੰਦਰ ਵੜ ਗਏ, ਕੋਈ ਬਾਹਰ ਹੋ ਗਏ। ਇੱਦਾਂ ਲਾਈਟਾਂ ਸਾਡੀਆਂ ਪਹਿਲਾਂ ਹੀ ਬੰਦ ਸੀ।
ਤੇ ਜਦੋਂ ਧਮਾਕਾ ਹੋਇਆ ਉਦੋਂ ਕੋਈ ਰੌਸ਼ਨੀ ਵੀ ਹੋਈ ਜਾਂ ਚਾਨਣ ਵੀ ਹੋਇਆ?
ਰੋਸ਼ਨੀ ਹੋਈ ਆ, ਉਦੋਂ ਬਾਅਦ ਹੋਈ ਆ 5 ਕੁ ਮਿੰਟ ਰੋਸ਼ਨੀ ਹੋ ਕੇ ਤੇ ਇੱਧਰ ਨੂੰ ਗਈ ਆ ਸਾਡੇ ਨੂੰ। ਇੱਥੇ ਪਿੰਡ ਸਾਡਾ ਹੈਗਾ ਜੋ ਚੜ੍ਹਦੇ ਵੱਲ ਦਾ ਨੂੰ, ਐਨ ਪਹਾੜ ਵੱਲ ਦਾ ਨੂੰ, ਬਹਿਰੋਵਾਲ, ਉੱਧਰ ਨੂੰ ਸਾਨੂੰ ਦਿਸੀ, ਅਸੀਂ ਦੇਖਿਆ ਤੇ ਉੱਧਰ ਰੋਸ਼ਨੀ ਹੋ ਗਈ ਹੈ, ਚਲੀ ਗਈ ਹੈ। ਪਤਾ ਨਹੀਂ ਜਹਾਜ਼ ਸੀ ਕਿ ਉੱਦਾਂ ਹੀ ਰੋਸ਼ਨੀ ਹੋ ਕੇ ਐਂ ਚਲੀ ਗਈ ਹੈ ਬਸ।
ਇਹ ਜਿਹੜੀ ਚੀਜ਼, ਜਿਹੜੀ ਕੋਈ ਰਾਕਟ ਜਾਂ ਬੰਬ ਜਾਂ ਕੋਈ ਡਰੋਨ ਸੀਗਾ, ਇਹ ਕਿੱਥੇ ਕੁ ਜੇ ਡਿੱਗਾ ਆ ਜਿਹੜਾ ਤੁਹਾਡੇ ਘਰ?
ਇਹ ਸਾਡੇ ਲਾਗੇ ਦਰਿਆ ਹੈਗਾ। ਤੇ ਸਾਨੂੰ ਇੱਦਾਂ ਲੱਗਿਆ ਵੀ ਜਿੱਦਾਂ ਜਿਹੜਾ ਇੱਥੇ ਡਿੱਗੇ ਛੋਟੇ ਛੋਟੇ ਚਾਰ ਪੰਜ ਸਾਈ ਕੱਕਰੇ, ਤੇ ਬਾਕੀ ਜਿਹੜਾ ਵੱਡਾ ਸੀ ਉਹ ਦਰਿਆ ਵਿੱਚ ਡਿੱਗਿਆ।
ਇਹ ਦਰਿਆ ਮਤਲਬ ਤੁਹਾਡੇ ਘਰ ਤੋਂ ਕਿੰਨੀ ਕੁ ਦੂਰੀ ਤੇ?
ਸਾਡੇ ਘਰ ਦੇ ਨਜ਼ਦੀਕ ਹੀ ਹੈ ਬਿਲਕੁਲ ਜੀ।
ਕਿੰਨੇ ਫੁੱਟ, ਕਿੰਨੇ ਫੁੱਟ?
100-150 ਫੁੱਟ ਤੇ ਬਸ ਹੈਗਾ।
150 ਫੁੱਟ।
ਪਾਣੀ ਇੰਨੇ ਤੇ ਆ ਬਸ, 100-150 ਫੁੱਟ ਤੇ ਸਾਡੇ ਲਾਗੇ, ਹਿੰਦਲੇ ਬੰਨੇ ਪਾਣੀ ਆ, ਸਾਡੇ ਘਰਾਂ ਤੋਂ ਲਾਗੇ ਵੀ।
ਇਸ ਤਰ੍ਹਾਂ ਇਸ ਵੇਲੇ ਕੀ ਤੁਹਾਡੇ ਦਿਮਾਗ 'ਚ ਚੱਲ ਰਿਹਾ, ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰ ਨੂੰ ਅਸੀਂ ਕਹਿੰਦੇ, ਇਹੋ ਕਹਿਣਾ ਚਾਹੁੰਦੇ ਹਾਂ ਵੀ ਇਸ ਨਿਗਰਾਨੀ ਹੋਣੀ ਚਾਹੀਦੀ ਆ, ਲਾ ਤੇ ਚੱਕਰ ਮਾਰਨਾ ਕਿਸੇ ਪ੍ਰਸ਼ਾਸਨ ਨੂੰ ਜਾਂ ਕੋਈ ਹੋਰ ਕਿਸੇ ਨੂੰ ਆ ਕੇ ਚੱਕਰ ਮਾਰਨ, ਲੋਕਾਂ ਨੂੰ ਕਹਿਣ ਵੀ ਤੁਸੀਂ ਆ ਕੇ ਲਾਈਟ ਨਹੀਂ ਜਗਾਉਣੀ ਚਾਹੀਦੀ, ਘਰੋਂ ਜੋ ਆਪੋ ਆਪਣੀ ਸੰਭਾਲ ਰੱਖੋ, ਜਾਗਦੇ ਰਹਿਣਾ, ਕੋਈ ਪਤਾ ਨਹੀਂ ਕਿਹੜੇ ਵੇਲੇ ਆ ਤੇ ਡਰੋਨ ਆ ਜਾਣਾ ਜਾਂ ਮਿਜ਼ਾਈਲ ਆ ਜਾਣੀ ਹੈ, ਕੋਈ ਬੰਬ ਵੀ ਗਿਰ ਸਕਦਾ ਹੈ। ਆਪੋ ਆਪਣਾ ਬਚਾਅ ਰੱਖੋ ਆ ਤੇ ਸਰਕਾਰ ਨੂੰ ਅਸੀਂ ਇਹੋ ਕੁਛ ਕਹਿਣਾ ਚਾਹੁੰਦੇ ਹਾਂ।
ਕੀ ਨਾਮ ਤੁਹਾਡਾ ਜੀ?
ਨਾਮ ਚੀਮਨ ਸਿੰਘ।
ਕੀ ਗੱਲਬਾਤ ਹੋਈ ਰਾਤੀ ਜਿਹੜੀ ਤੁਸੀਂ?
ਰਾਤੀ ਧਮਾਕਾ ਹੋਇਆ ਜੀ।
ਠੀਕ ਆ, ਉਦੋਂ ਕਿੱਥੇ ਲੇਟੇ ਹੋਏ ਸੀ ਤੁਸੀਂ?
ਰਾਤੀ ਉਹ ਸਾਹਮਣੇ ਲੇਟੇ ਹੋਏ ਸੀ ਵਿੰਡੋ ਦੇ ਸਾਹਮਣੇ।
ਓਕੇ ਓਕੇ, ਫਿਰ ਕੀ ਹੋਇਆ ਉੱਥੇ?
ਹਾਂਜੀ। ਤੇ ਰਾਤ ਸੁੱਤੇ ਪਏ ਜਾਣ ਤੱਕ ਧਮਾਕਾ ਹੋਇਆ ਤੇ ਸ਼ੀਸ਼ਾ ਟੁੱਟਿਆ, ਉੱਤੇ ਡਿੱਗਿਆ, ਵੱਜਿਆ।
ਉਹ ਕੋਈ ਉਹ ਸੱਟ ਫੇਟ ਲੱਗੀ ਤੁਹਾਡੇ ਕੋਈ?
ਸੱਟ ਥੋੜ੍ਹੀ ਲੱਗੀ ਆ, ਮੱਥੇ ਲੱਗੀ ਆ, ਬਾਂਹ 'ਤੇ ਖਰੋਚਾਂ ਆਈਆਂ ਸ਼ੀਸ਼ੇ ਦੀਆਂ।
ਅੱਛਾ, ਸ਼ੀਸ਼ਾ ਟੁੱਟ ਕੇ ਤੁਹਾਡੇ ਤੇ ਡਿੱਗਾ ਆ?
ਹਾਂਜੀ। ਜੀ।
ਠੀਕ।